ਜੋ ਸੱਚ ਹੁੰਦਾ ਏ ਨਾ, ਸੱਚ ਹਮੇਸ਼ਾ ਕੌੜਾ ਲੱਗਦਾ ਏ। ਔਰ ਕੌੜਾ ਕਿਹਨੂੰ ਲੱਗਦਾ ਏ? ਝੂਠੇ ਬੰਦਿਆਂ ਨੂੰ ਕੌੜਾ ਲੱਗਦਾ ਏ। ਅੱਜ ਜੋ ਆਪਾਂ ਗੱਲ ਕਰਨ ਲੱਗੇ ਆਂ, ਗੱਲ ਸੱਚੀ ਏ, ਕੌੜੀ ਲੱਗੂਗੀ, ਪਰ ਸੁਣ ਜ਼ਰੂਰ ਲਿਓ ਕਿ ਸਿੰਘਾਂ ਦਾ ਕਿਰਦਾਰ ਕੈਸਾ ਰਿਹਾ ਸ਼ੁਰੂ ਤੋਂ ਔਰ ਅੱਜ ਅਸੀਂ ਕਿੱਥੇ ਪਹੁੰਚ ਗਏ ਆਂ। ਕਹਿੰਦੇ ਜਦੋਂ ਅਬਦਾਲੀ ਨੇ ਪੇਸ਼ਕਸ਼ ਕੀਤੀ ਸੀ ਨਾ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦੇ ਕੋਲ ਕਿਸੇ ਬੰਦੇ ਨੂੰ ਭੇਜਣਾ ਕੀਤਾ ਕਿ ਤੁਸੀਂ ਸਾਡੇ ਨਾਲ ਸਮਝੌਤਾ ਕਰ ਲਓ, ਸਾਡੇ ਨਾਲ ਸਮਝੌਤਾ ਕਰ ਲਓ, ਔਰ ਸਮਝੌਤਾ ਕਰੋਗੇ ਤੇ ਤੁਹਾਨੂੰ ਅਸੀਂ ਜੋ ਲਾਹੌਰ ਦਾ ਰਾਜ ਭਾਗ ਆ, ਉਹ ਅਸੀਂ ਤੁਹਾਨੂੰ ਦੇ ਦੇਵਾਂਗੇ। ਤੇ ਪਰ ਗੁਰੂ ਕੇ ਸਿੱਖਾਂ ਦਾ ਕਿਰਦਾਰ ਕੈਸਾ ਸੀ ਔਰ ਉਹਨਾਂ ਦੇ ਹੌਸਲੇ ਕੈਸੇ ਸਨ? ਇੱਕ ਤੇ ਉਹਨਾਂ ਨੇ ਇਹ ਕਿਹਾ, ਕਹਿੰਦੇ ਸੀ ਕਿ ਅਬਦਾਲੀ ਨੂੰ ਲਿਖ ਕੇ ਭੇਜਿਆ, ਕਹਿੰਦੇ ਕਿ ਲਾਹੌਰ ਤੇਰੇ ਬਾਪ ਦਾ ਨਹੀਂ, ਲਾਹੌਰ ਤੇਰੀ ਕੋਈ ਜਗੀਰ ਆਪਣੀ ਨਹੀਂ ਆ। ਕਹਿੰਦੇ ਕਿ ਜਦੋਂ ਸਾਡਾ ਅਬਦਾਲੀ ਜੀ ਕਰੂਗਾ ਤੇ ਅਸੀਂ ਜਿਹੜਾ ਲਾਹੌਰ ਆ, ਉਹ ਅਸੀਂ ਜੁੱਤੀ ਦੇ ਜ਼ੋਰ ਦੇ ਨਾਲ ਵੀ ਲੈ ਲਾਂਗੇ, ਅਸੀਂ ਆਪਣੀ ਪਾਵਰ ਦੇ ਨਾਲ ਵੀ ਲੈ ਸਕਦੇ ਆਂ। ਲਾਹੌਰ ਤੇਰੀ ਨਿੱਜੀ ਮਲਕੀਅਤ ਨਹੀਂ ਆ। ਤੇ ਉਹਦੀ ਜੋ ਪੇਸ਼ਕਸ਼ ਸੀ, ਉਸ ਨੂੰ ਠੁਕਰਾ ਦਿੱਤਾ ਸੀ ਗੁਰੂ ਕੇ ਸਿੰਘਾਂ ਨੇ, ਗੁਰੂ ਕੇ ਪਿਆਰਿਆਂ ਨੇ। ਤੇ ਇਹ ਨਹੀਂ ਸੀ ਕਿਹਾ ਕਿ ਅਸੀਂ ਤੇਰੇ ਨਾਲ ਰਲ ਕੇ ਰਹਿੰਦੇ ਆਂ ਤੇ ਸਾਨੂੰ ਤੂੰ ਪੇਸ਼ਕਸ਼ ਕਰ ਰਿਹਾ, ਸਾਨੂੰ ਲਾਹੌਰ ਦੇ ਰਿਹਾ, ਜਾਂ ਸਾਨੂੰ ਹੋਰ ਕਈ ਲਾਲਚ ਦਿੱਤੇ ਜਾਂਦੇ ਆ ਤੇ ਅਸੀਂ ਆਪਣੇ ਕਿਰਦਾਰ ਤੋਂ ਥੱਲੇ ਡਿੱਗ ਜਾਈਏ। ਪਰ ਅੱਜ ਅਸੀਂ ਕਿੱਥੇ ਪਹੁੰਚ ਗਏ? ਅੱਜ ਜਿੱਥੇ ਸਾਡੇ ਰਾਜਨੀਤਿਕ ਲੋਕ ਆ, ਉਹਨਾਂ ਨੇ ਸਾਨੂੰ ਭਿਖਾਰੀ ਬਣਾ ਦਿੱਤਾ ਏ। ਆਪਾਂ ਮੁਫਤ ਦੀ ਬਿਜਲੀ, ਮੁਫਤ ਦਾ ਰਾਸ਼ਨ ਤੇ ਮੁਫਤ ਦੀਆਂ ਹੋਰ ਕਈ ਚੀਜ਼ਾਂ ਜਿਹੜੀਆਂ ਅੱਜ ਸਾਨੂੰ ਦੇ ਕੇ ਤੇ ਸਾਨੂੰ ਭਿਖਾਰੀ ਭਿਖਾਰੀ ਬਣਾ ਦਿੱਤਾ ਗਿਆ। ਅਸੀਂ ਕਿੱਥੇ ਸੀ ਰਾਜ ਭਾਗ ਮਾਣਨ ਵਾਲੇ, ਜਿੱਥੇ ਕਿੱਥੇ ਕਟਕ ਤੱਕ ਦਰਿਆ ਜਿਹੜੇ ਐਸੇ ਸ਼ੇਰਾਂ ਨੇ ਅਟਕਾ ਦਿੱਤੇ, ਪਰ ਉਹਨਾਂ ਨੇ ਕਿਸੇ ਦੀ ਈਨ ਨਹੀਂ ਮੰਨੀ। ਅੱਜ ਸਾਨੂੰ ਸੋਚਣਾ ਚਾਹੀਦਾ ਕਿ ਸਿੰਘਾਂ ਦਾ ਕਿਰਦਾਰ ਕੈਸਾ ਸੀ ਔਰ ਅੱਜ ਅਸੀਂ ਕਿਸ ਜਗ੍ਹਾ ਤੇ ਆ ਕੇ ਖੜ੍ਹੇ ਹੋ ਗਏ, ਸਾਡੇ ਵਿੱਚ ਕਮੀ ਕਿਸ ਤਰ੍ਹਾਂ ਆ ਗਈ, ਕੀ ਕਾਰਨ ਹੈ ਜਿਸ ਦੇ ਕਾਰਨ ਅਸੀਂ ਇੰਨੀ ਗਿਰਾਵਟ ਵੱਲ ਜਾ ਰਹੇ ਹਾਂ।